ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵੀਰੇ, ਚਰਨਾਂ ਦੇ ਵਿੱਚ ਬੇਨਤੀ ਹੈ, ਏਕਮਜੀਤ ਸਿੰਘ, 14 ਸਾਲ ਉਮਰ, ਬਰਿੰਦਰ ਸਿੰਘ ਪੁੱਤਰ ਬਰਿੰਦਰ ਸਿੰਘ ਸੋਨੀ, ਸੁਨਾਮ ਦਾ ਰਹਿਣ ਵਾਲਾ ਹੈ, GBS ਦੀ ਬਿਮਾਰੀ ਨਾਲ ਪੀੜਤ ਹੈ। 40 ਦਿਨਾਂ ਤੋਂ ਬਾਈ ਜੀ ਵੈਂਟੀਲੇਟਰ ਤੇ ਆਪਦੀ ਜ਼ਿੰਦਗੀ ਤੇ ਮੌਤ ਨਾਲ ਦੁੱਖ ਕੱਟ ਰਿਹਾ ਹੈ। ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ, ਪੰਜਾਬੀ ਵੀਰਾਂ ਨੂੰ, ਸਮਾਜ ਸੇਵੀ ਵੀਰਾਂ ਨੂੰ, ਸਿੱਖ ਜਥੇਬੰਦੀਆਂ ਨੂੰ, ਸ਼੍ਰੋਮਣੀ ਕਮੇਟੀ ਨੂੰ, ਪੰਜਾਬ ਸਰਕਾਰ ਦੇ ਚਰਨਾਂ ਵਿੱਚ ਬੇਨਤੀ ਕਰਦਾ ਵੀ ਉਸ ਬੱਚੇ ਦੀ ਸਾਰ ਲਈ ਜਾਵੇ। 9 ਲੱਖ ਰੁਪਈਆ ਪਹਿਲਾਂ ਪੁਨੀਤ ਫੁੱਲ ਹਸਪਤਾਲ 'ਚ ਦਾਖਲ ਸੀ, ਇੱਕ ਮਹੀਨਾ ਬਾਈ ਜੀ ਉੱਥੇ ਲੱਗ ਗਿਆ। ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਜਵਾਬ ਦਿੱਤਾ, ਕਹਿੰਦਾ ਬਾਈ ਹੁਣ ਮੇਰੇ ਲਵੇ ਇਹਦਾ ਇਲਾਜ ਨਹੀਂ ਹੈਗਾ, ਕਿਤੇ ਹੋਰ ਲੈ ਜਾਓ। ਹੁਣ ਵੀਰ ਜੀ ਉਹ ਗੁਰੂ ਨਾਨਕ ਹਸਪਤਾਲ 'ਚ ਦਾਖਲ ਹੈ, ਰਜਿੰਦਰਾ ਪਟਿਆਲਾ ਦੇ ਸਾਹਮਣੇ ਗੁਰੂ ਨਾਨਕ 'ਚ। ਉਹ ਵੀ ਕਹਿੰਦੇ ਬਾਈ ਇਸ ਚੀਜ਼ ਦਾ ਸਾਡੇ ਲਵੇ ਪ੍ਰੋਪਰ ਇਲਾਜ ਨਹੀਂ, GBS ਦਾ ਮਰੀਜ਼ ਹੈ ਇਹ, ਇਹਦਾ ਬਲੱਡ ਬਦਲਣਾ ਪਊਗਾ, ਵੀ PGI 'ਚ ਇਲਾਜ ਹੈ ਇਹਦਾ। ਹੁਣ ਬਾਈ ਜੀ ਫਾਈਲ ਤਿਆਰ ਕੀਤੀ ਆ, ਹੁਣ PGI ਦੇ ਵਿੱਚ ਉਹਨੂੰ ਲੈ ਕੇ ਜਾਵਾਂਗੇ। ਜੇ ਵੈਂਟੀਲੇਟਰ ਦੀ ਪ੍ਰੋਬਲਮ ਹੋਣ ਕਰਕੇ ਲੈ ਕੇ ਨਹੀਂ ਗਏ ਬਾਈ, ਇੱਕ ਦੋ ਦਿਨਾਂ 'ਚ ਵੈਂਟੀਲੇਟਰ ਮਿਲੂਗਾ ਜੀ, ਫੇਰ ਲੈ ਕੇ ਜਾਵਾਂਗੇ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਜਿਹਦਾ ਵੀ ਕਿਤੇ ਵੀ ਬਾਈ ਹੱਥ ਪੈਂਦਾ ਹੈ, ਉਸ ਬੱਚੇ ਦੀ ਜੇ ਕੋਈ ਬਾਈ ਮਦਦ ਕਰ ਸਕਦਾ, ਬਚਾ ਸਕਦਾ ਬਾਈ, ਵੱਧ ਤੋਂ ਵੱਧ ਉਹਦੀ ਮਦਦ ਕਰੋ ਬਾਈ। ਬੇਨਤੀ ਆ ਬਾਈ ਜੀ, ਗੁਰਸਿੱਖ ਬੱਚਾ ਬਚ ਸਕਦਾ। ਆਪਾਂ ਦਿਨ ਰਾਤ ਬਾਈ ਲੰਗਰ ਲਾਉਣੇ ਆ, ਪੰਜਾਬੀ ਵੀਰ ਲੰਗਰਾਂ ਕਨੀ ਭੱਜੇ ਫਿਰਦੇ ਆ ਬਾਈ, ਕਿਸੇ ਬੱਚੇ ਦੀ ਜਾਨ ਵੀ ਬਚਾਓ, ਐਡੂੰ ਵੱਡਾ ਕੋਈ ਲੰਗਰ ਨਹੀਂ। ਸਾਰੇ ਵੀਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਵਰਿੰਦਰ ਸਿੰਘ ਸੋਨੀ ਦਾ ਨੰਬਰ 99142 63674, 99142 63674 ਇਹ ਨੰਬਰ ਹੈ ਜੀ। ਉਸ ਵੀਰ ਨੂੰ ਜਾ ਕੇ ਮੌਕਾ ਦੇਖ ਸਕਦੇ ਹੋ, ਮਿਲ ਸਕਦੇ ਹੋ ਬਾਈ। ਗੁਰੂ ਨਾਨਕ ਹਸਪਤਾਲ ਦੇ ਵਿੱਚ ਬਾਈ ਮੌਤ ਦੇ ਨਾਲ ਜੂਝ ਰਿਹਾ ਅੱਜ ਬਾਈ 40 ਦਿਨਾਂ ਤੋਂ। ਸਾਰੇ ਵੀਰਾਂ ਨੂੰ ਬੇਨਤੀ ਹੈ, ਮੈਂ ਬਾਈ ਜੀ ਸਾਰੇ ਵੀਰਾਂ ਦੇ ਚਰਨਾਂ ਵਿੱਚ ਸਿਰ ਰੱਖਦਾ ਬਾਈ ਜੀ, ਬਈ ਉਹ ਬੱਚੇ ਦੀ ਸਾਰ ਲਈ ਜਾਵੇ, ਬਚਾਇਆ ਜਾਵੇ। ਧੰਨਵਾਦ ਜੀ।